ਗਿੱਲ ਸਾਹਿਬ, ਜਿਹੜੀ ਮੀਟਿੰਗ ਕੀਤੀ ਅੱਜ, ਕਿਹੜੇ ਵਾਸਤੇ ਕੀਤੀ ਗਈ?
ਅੱਜ ਇੱਥੇ ਗੁਰਦੁਆਰਾ ਖਵਾਜਕੇ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਇਹ ਹਲਕਾ ਸਾਹਨੇਵਾਲ ਦੇ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡ ਤੇ BKU Lakhowal ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿੰਨੇ ਵੀ ਸਾਡੇ ਸਾਥੀ ਨੇ, ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ ਤੇ ਹੋਰ ਵੀ ਸਾਡੇ ਸਾਰੇ ਸਾਥੀ ਆਏ ਨੇ। ਇਹ ਜੀ ਸਾਡੇ ਰੋਡ ਦਾ ਮਸਲਾ, ਰਾਹੋਂ ਰੋਡ ਦਾ, ਮੀਡੀਆ ਨੂੰ ਵੱਧ ਪਤਾ ਇਸ ਬਾਰੇ। ਇਹ ਪਿਛਲੇ 3-4 ਸਾਲਾਂ ਤੋਂ ਆਪਾਂ ਇਹਦੀ ਲੜਾਈ ਲੜਦੇ ਆ ਰਹੇ, ਪਰ ਹੁਣ ਇੰਨਾ ਪਤਾ ਲੱਗਿਆ ਸੀ ਵੀ ਜਿਹੜਾ ਰਜੀਵ ਕੁਮਾਰ ਸੈਣੀ, ਉਹ ਇਹਦਾ ਟੈਂਡਰ ਰੱਦ ਕਰਨ ਲਈ ਜਾ ਰਿਹਾ। ਜੇ ਟੈਂਡਰ ਰੱਦ ਹੋ ਗਿਆ ਤਾਂ ਸਮਝ ਲਾ ਵੀ ਮੁੜ ਕੇ ਦੁਬਾਰੇ ਟੈਂਡਰ ਨਾ ਲੱਗੇ ਤੇ ਨਾ ਇਹ ਸੜਕ ਬਣੇ, ਅੱਧ ਵਿਚਾਲੇ ਕੰਮ ਰਹਿ ਜਾਣਾ। ਇਸ ਕਰਕੇ ਅਸੀਂ ਅੱਜ ਮੀਟਿੰਗ ਕਰਕੇ ਸਾਰਿਆਂ ਨੂੰ ਕਿਹਾ ਵੀ ਅਸੀਂ 18 ਤਰੀਕ ਨੂੰ ਸਵੇਰੇ 10 ਵਜੇ ਲਾਡੋਵਾਲ ਟੋਲ ਪਲਾਜ਼ੇ ਤੇ ਇਕੱਠੇ ਹੋਵਾਂਗੇ। ਮੰਗ ਇਹ ਆ ਵੀ ਜਿੰਨੇ ਵੀ ਇਹਦੇ ਵਿੱਚ ਸਾਡੇ ਪਿੰਡਾਂ ਦੇ ਜਿਹੜੇ ਐਕਸੀਡੈਂਟਾਂ ਦੇ ਵਿੱਚ ਮਰ ਚੁੱਕੇ, ਉਹਨਾਂ ਦੀ ਭਰਪਾਈ ਕਰੇ ਸਰਕਾਰ, ਉਹਨਾਂ ਦਾ ਮੁਆਵਜ਼ਾ ਦੇਵੇ। ਦੂਜਾ, ਰਜੀਵ ਕੁਮਾਰ ਸੈਣੀ ਨੂੰ ਸਸਪੈਂਡ ਕਰੇ, ਜਿਹਦੀ ਵਜ੍ਹਾ ਕਰਕੇ ਇੰਨੀ ਪ੍ਰੋਬਲਮ ਆਈ ਹੈ ਇਲਾਕੇ ਨੂੰ। ਤੀਜਾ, ਸਾਡਾ ਰੋਡ ਜੇ ਸ਼ਨੀਵਾਰ ਤੱਕ ਸ਼ੁਰੂ ਨਾ ਕੀਤਾ ਤਾਂ ਐਤਵਾਰ ਨੂੰ ਅਸੀਂ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਾਂਗੇ। ਫਿਰ ਸਾਨੂੰ ਸਰਕਾਰ ਨਾ ਕਵੇ ਵੀ ਇਹ ਕਿ ਸਾਡੇ ਕੰਮਾਂ 'ਚ ਵਿਘਨ ਪਾਉਂਦੇ।
ਗਿੱਲ ਸਾਹਿਬ, ਜਿਵੇਂ ਕਿ ਅਸੀਂ ਦੇਖਿਆ ਕਿ ਰੋਡ ਬਣੇ ਨੂੰ ਕੁਝ ਹੀ ਦਿਨ ਟਾਈਮ ਹੋਇਆ ਜੀ, ਕੁਝ ਮਹੀਨੇ ਹੋਏ ਨੇ, ਤੇ ਰੋਡ ਕਈ ਜਗ੍ਹਾ ਟੁੱਟਣ ਵੀ ਲੱਗ ਗਿਆ।
ਚਲੋ, ਰੋਡ ਪਹਿਲਾਂ ਕੰਪਲੀਟ ਤੇ ਹੋਵੇ, ਅਜੇ ਕੰਪਲੀਟ ਹੀ ਨਹੀਂ ਹੋਇਆ, ਇਹਦੇ ਅਨਕੰਪਲੀਟ ਆ। ਉਹ ਜਿੰਨਾ ਕੁ ਬਣਦਾ ਸੀ ਬਣਾ ਕੇ ਚਲੇ ਗਏ ਆ, ਅਨਕੰਪਲੀਟ ਹੈਗਾ। ਇਹਨੂੰ ਕੰਪਲੀਟ ਕਰਨ, ਫਿਰ ਟੁੱਟਣ ਵਾਲੇ ਪਾਸੇ ਫਿਰ ਜਾਵਾਂਗੇ। ਪਹਿਲਾਂ ਪੂਰਾ ਤੇ ਇਹਨੂੰ ਕਰਨ। ਓਵਰਲੋਡ ਜਿਹੜਾ ਚੱਲਦਾ, ਉਹਦੇ ਕਰਕੇ ਵੀ ਕਈ ਵਾਰੀ ਹੋ ਜਾਂਦਾ। ਚਲੋ, ਉਸ ਮਸਲੇ 'ਚ ਅਸੀਂ ਨਹੀਂ ਆਉਣਾ ਅਜੇ, ਪਰ ਅਸੀਂ ਕਹਿੰਦੇ ਹਾਂ ਵੀ ਇੱਕ ਵਾਰੀ ਇਹਨੂੰ ਕੰਪਲੀਟ ਕਰਨ। ਸਾਡਾ ਮਸਲਾ, ਅੱਜ ਦਾ ਮੁੱਦਾ ਜਿਹੜਾ ਸਾਡਾ ਰਾਹੋਂ ਰੋਡ ਦਾ ਹੀ ਹੈ।
ਹਾਂਜੀ, ਕੀ ਨਾਮ ਜੀ?
ਮੈਂ ਸੁਖਦੇਵ ਸਿੰਘ ਮੰਗਲੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ।
ਹਾਂਜੀ ਸੁਖਦੇਵ ਜੀ, ਕੀ ਕਹਿਣਾ ਚਾਹੁੰਦੇ ਤੁਸੀਂ, ਅੱਜ ਇੱਥੇ ਇਕੱਠ ਰੱਖਿਆ ਗਿਆ ਗੁਰਦੁਆਰਾ?
ਦੇਖੋ, ਇਕੱਠ ਇਸ ਕਰਕੇ ਰੱਖਿਆ ਕਿ ਇਸ ਰੋਡ ਦਾ, ਰਾਹੋਂ ਰੋਡ ਦਾ ਪੈਸਾ ਆਇਆ ਹੋਇਆ ਤੇ ਬਾਕੀ ਤਾਂ ਮੁਲਾਜ਼ਮ ਸਾਰੇ ਠੀਕ ਨੇ, ਕੋਈ ਐਡੀ ਗੱਲ ਨਹੀਂ। ਜਿਹੜਾ PWD ਦਾ SE ਹੈ, ਉਹ ਇਹਦੇ ਵਿੱਚ ਅੜਿੱਕਾ ਬਣਿਆ ਹੋਇਆ। ਉਹ ਦੂਜੇ ਜਿਹੜੇ ਜੂਨੀਅਰ ਉਹਨਾਂ ਦੇ ਅਧਿਕਾਰੀ ਨੇ, ਉਹਨਾਂ ਨੂੰ ਵੀ ਧਮਕਾਉਂਦਾ ਉਹਨਾਂ ਨੂੰ ਦਬਕੇ ਮਾਰਦਾ ਕਿ ਰਾਹੋਂ ਰੋਡ ਦੀ ਖੈਰ ਮੇਰੇ ਕੋਲ ਨਹੀਂ ਲੈ ਕੇ ਆਉਣੀ। ਉਹ ਇਹਨੂੰ ਠੰਡੇ ਬਸਤੇ ਵਿੱਚ ਪਾ ਕੇ ਆਪਣਾ ਜਿਹੜਾ ਉਹ ਰੱਖਣਾ ਚਾਹੁੰਦਾ, ਇਹਦਾ ਪੈਸਾ ਵਾਪਸ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਜਿਹੜੀ ਆਮ ਜਨਤਾ ਦੇ ਵਿੱਚ ਇਹ ਹੈਗਾ ਵਾ, ਜਾਂ ਫਿਰ ਉਹ ਜਵਾਬ ਦੇ ਦੇ, ਜਾਂ ਤਾਂ ਇਹਨਾਂ ਦੇ ਟੋਲ ਪਲਾਜ਼ਾ ਦਾ ਦੀ ਮਿਲੀ ਭੁਗਤ ਆ ਜਾਂ ਕੋਈ ਸਿਆਸੀ ਦਬਾਅ ਆ, ਇਹ ਹੁਣ ਉਹ ਦੱਸੇਗਾ। ਲੇਕਿਨ ਅਸੀਂ ਜੇ ਟੋਲ ਦੇ ਉੱਤੇ ਜਾਵਾਂਗੇ, ਅਸੀਂ ਇੱਕ ਗੱਲ ਕਲੀਅਰ ਕਰ ਜਾਣਾ, ਇਹ ਐਵੇਂ ਬਹੁਤ ਹੰਕਾਰਿਆ ਹੋਇਆ ਦੱਸਦੇ ਅਫਸਰ ਆ, ਪਰ ਇੱਕ ਗੱਲ ਕਲੀਅਰ ਕਰਦੇ ਆ ਵੀ ਯੂਨੀਅਨ, ਠੀਕ ਹੈ ਨਾ, ਅੱਗੇ ਵੀ ਬੜਾ ਜ਼ੋਰ ਲੱਗਿਆ ਵੀ ਇਹ ਰਾਹੋਂ ਰੋਡ ਬਣ ਨਹੀਂ ਦੇਣਾ, ਬਣਾਈ ਲਿਆ ਜਿੰਨਾ ਕੁ ਹੈਗਾ, ਬਾਕੀ ਵੀ ਬਣਾਵਾਂਗੇ, ਪਰ ਅਸੀਂ ਇਹਨੂੰ ਸਸਪੈਂਡ ਜ਼ਰੂਰ ਕਰਾਵਾਂਗੇ। ਰਾਹੋਂ ਰੋਡ ਦਾ ਜਦ ਬਣੂਗਾ ਜਦ ਇਹਨੂੰ ਇਹ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਰੋਡ ਬਹੁਤ ਘੱਟ ਚੌੜਾ ਵਾ, ਆਵਾਜਾਈ ਇੱਥੇ ਬਹੁਤ ਜ਼ਿਆਦਾ ਆਵਾਜਾਈ ਤਾਂ ਮੈਂ ਤਾਂ ਜੀਟੀ ਰੋਡ ਜਿੰਨੀ ਤਾਂ ਇੱਥੇ ਆਵਾਜਾਈ ਹੈ, ਕਿਉਂਕਿ ਫੈਕਟਰੀਆਂ ਨੇ ਇੱਧਰ ਔਰ ਇਹ ਰਾਹੋਂ ਨਵੇਂ ਸ਼ਹਿਰ ਨੂੰ ਰੋਡ ਜੋੜਦਾ ਇਹ, ਜਿਹਦੀ ਵਜ੍ਹਾ ਕਰਕੇ ਤੇ ਸਮੱਸਿਆ ਬਹੁਤ ਆ। ਟਿੱਪਰਾਂ ਦੀ ਲਾਈਨ ਲੱਗੀ ਜਾਂਦੀ ਹੈ, ਲੋਕ ਕਿੱਥੋਂ ਲੰਘਣ, ਸੜਕ ਬਹੁਤ ਘੱਟ ਚੌੜੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਅਫਸਰ ਦੀ ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਕਰਕੇ ਇਹਦੀ ਇਨਕੁਆਇਰੀ ਕਰਾਓ ਵੀ ਇਹਦੀ ਮਿਲੀ ਭੁਗਤ ਨਹੀਂ ਕਿਤੇ ਟੋਲ ਪਲਾਜ਼ਾ ਵਾਲਿਆਂ ਦੇ ਨਾਲ, ਠੀਕ ਹੈ ਨਾ। ਦੂਸਰੀ ਗੱਲ, ਇਸ ਰੋਡ ਨੂੰ ਪੂਰਾ ਕਰੇ। ਔਰ ਜਿਹੜੀ ਜਨਤਾ ਵਾ, ਇਹ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਇਕੱਲੇ ਨਹੀਂ ਲੰਘਦੇ, ਸਾਰੇ ਲੰਘਦੇ ਆ, ਕੰਮਾਂ ਕਾਰਾਂ ਵਾਲੇ ਵੀ ਲੰਘਦੇ ਆ, ਦੂਸਰੇ ਵੀ ਲੰਘਦੇ ਆ। ਕਿ ਇਹ ਕੰਮ ਤੁਹਾਡਾ ਵਾ, ਯੂਨੀਅਨ ਤੱਕ ਅਗਵਾਈ ਕਰ ਸਕਦੀ ਆ। ਸਾਰੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਐਤਵਾਰ ਨੂੰ ਜਿਸ ਦਿਨ ਆਪਾਂ ਟੋਲ ਦੇ ਉੱਤੇ ਜਾਣਾ, ਤੁਸੀਂ ਇਹ ਨਹੀਂ ਸੋਚਣਾ ਕਿ ਸਾਨੂੰ ਅੱਜ ਦੀ ਐਤਵਾਰ ਦੀ ਛੁੱਟੀ ਆ, ਨਹੀਂ, ਤੁਸੀਂ ਇਹ ਸੋਚੋ ਅੱਜ ਸੋਮਵਾਰ ਆ ਵੀ ਅਸੀਂ ਜਾਣਾ ਹੀ ਜਾਣਾ। ਉੱਥੇ ਟੋਲ ਪਲਾਜ਼ੇ 'ਤੇ ਸਾਰੇ ਜਿੱਦਾਂ ਆਮ ਰੂਟੀਨ ਦੇ ਵਿੱਚ ਲੁਧਿਆਣੇ ਨੂੰ ਤੁਸੀਂ ਮੋਟਰਸਾਈਕਲਾਂ ਦੇ ਉੱਤੇ, ਗੱਡੀਆਂ ਦੇ ਉੱਤੇ ਜਾਂਦੇ ਹੋ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੁਧਿਆਣੇ ਨੂੰ ਜਾਂਦੇ ਆ। ਮੈਂ ਕਹਿੰਦਾ ਜੇ ਤੁਸੀਂ ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਅੱਜ ਛੁੱਟੀ ਆ, ਤੁਸੀਂ ਫੈਕਟਰੀ ਜਾਣ ਦੀ ਬਜਾਏ ਸਿੱਧਾ ਟੋਲ ਦੇ ਉੱਤੇ ਆ ਜਾਓ। ਮੈਂ ਕਹਿੰਦਾ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਕੀ ਜ਼ਰੂਰਤ ਹੈ ਕਿ ਰਾਹੋਂ ਰੋਡ ਦਾ ਕੰਮ ਚਾਲੂ ਨਾ ਹੋਵੇ, ਤੁਸੀਂ ਉੱਥੇ ਜ਼ਰੂਰ ਪਹੁੰਚੋ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨ ਸਿੰਘ ਵੰਡ, ਜ਼ਿਲ੍ਹਾ ਉਮੀਦਵਾਰ ਬੀਕਾ ਲੱਖੋਵਾਲ। ਅਸੀਂ ਰੋਡ ਦੀ ਖਾਤਰ ਯੂਨੀਅਨ ਦੇ ਦਿਲਬਾਗ ਸਿੰਘ ਦੇ ਨਾਲ ਖੜੇ ਹਰ ਵੇਲੇ, ਦਿਨ ਰਾਤ, ਜਿੱਥੇ ਕਿ ਅਸੀਂ ਨਾਲ ਜਾਵਾਂ।
ਗੁਰਪ੍ਰੀਤ ਸਿੰਘ।
ਹਾਂਜੀ, ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕਵਾਜਕੀ ਤੋਂ ਗੁਰਪ੍ਰੀਤ ਸਿੰਘ ਸਰਪੰਚ। ਪਿੰਡ ਦੇ ਲੋਕਾਂ ਨਾਲ ਜਦੋਂ ਅਸੀਂ ਸਰਪੰਚ ਬਣੇ ਸੀ, ਇਹ ਵਾਅਦਾ ਕੀਤਾ ਸੀਗਾ ਵੀ ਜੋ ਵੀ ਤੁਹਾਡੀ ਸਮੱਸਿਆ ਆਊਗੀ, ਅਸੀਂ ਉਹਦੇ ਵਿੱਚ ਤੁਹਾਡੇ ਨਾਲ ਖੜਾਂਗੇ, ਸਭ ਤੋਂ ਮੂਹਰੇ ਹੋ ਕੇ ਕੰਮ ਕਰਵਾਵਾਂਗੇ ਜਿਹੜਾ ਵੀ ਹੈ। ਅਸੀਂ ਸਾਰੇ ਸੰਬੰਧਿਤ ਮਹਿਕਮਿਆਂ ਨੂੰ ਲੈਟਰਾਂ ਭੇਜ ਕੇ ਦੇਖ ਲਈਆਂ, ਡੀਸੀ ਸਾਹਿਬ ਨੂੰ ਦੇ ਕੇ ਦੇਖ ਲਈ, ਸੰਬੰਧਿਤ ਮਹਿਕਮੇ PWD ਵਾਲਿਆਂ ਨੂੰ ਦੇ ਕੇ ਦੇਖ ਲਈ, ਪਰ ਸਾਡੀ ਕੋਈ ਨਹੀਂ ਸੁਣਵਾਈ ਕਰਦਾ ਹੈਗਾ। ਫਿਰ ਹਾਰ ਕੇ ਸਾਨੂੰ ਕਿਸਾਨ ਯੂਨੀਅਨ ਦਾ ਸਹਾਰਾ ਲੈਣਾ ਪਿਆ, ਜੋ ਕਿ ਇਸ ਵਾਸਤੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਪਏ ਆ। ਸਾਡੇ ਇਸ ਪਿੰਡ ਦਾ ਆਹ ਟੋਟਾ 1 ਕਿਲੋਮੀਟਰ ਦਾ ਟੋਟਾ ਆ, ਇਹਦੇ ਵਾਸਤੇ ਕੋਈ ਜ਼ਿਆਦਾ ਬਾਈਟ ਦੀ ਲੋੜ ਨਹੀਂ ਹੈਗੀ। ਇਹ ਇੰਨੇ ਕੁ ਟੋਟੇ ਵਾਸਤੇ ਸਾਨੂੰ ਕਿੱਥੇ ਕਿੱਥੇ ਨਹੀਂ ਜਾਣਾ ਪਿਆ ਜੀ। ਹਾਰ ਕੇ ਅਸੀਂ ਕਿਸਾਨ ਯੂਨੀਅਨ ਦਾ ਸਹਾਰਾ ਲਿਆ ਆ। ਹੁਣ ਜਿੱਦਾਂ ਵੀ ਇਹਨਾਂ ਦੀ ਕੋਲ ਹੋਊਗੀ, ਅਸੀਂ ਇਹਨਾਂ ਨਾਲ ਡਟ ਕੇ ਖੜੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਚਰਨ ਸਿੰਘ ਹਵਾਸ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਰਾਹੋਂ ਰੋਡ ਦੇ ਮੁੱਦੇ ਤੇ ਇਕੱਤਰ ਹੋਏ ਹਾਂ। ਪਿਛਲੀ 24 ਤਰੀਕ ਨੂੰ ਡੀਸੀ ਸਾਹਿਬ ਨਾਲ ਮੀਟਿੰਗ ਵਿੱਚ ਫੈਸਲਾ ਹੋਇਆ ਸੀ, ਸੰਬੰਧਿਤ ਮਹਿਕਮਾ ਸੀ ਸਾਰਾ, ਪੀਡਬਲਯੂਡੀ ਮਹਿਕਮਾ ਸੀ, ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਰਾਹੋਂ ਰੋਡ ਦਾ ਕੰਮ ਸ਼ੁਰੂ ਕਰ ਦਾਂਗੇ। ਅਸੀਂ ਕਿਹਾ ਵੀ ਸਾਨੂੰ ਕੋਈ ਸ਼ੌਂਕ ਨਹੀਂ ਧਰਨੇ ਲਾਉਣ ਦਾ ਜਾਂ ਟੋਲ ਪਲਾਜ਼ਾ ਫ੍ਰੀ ਕਰਨ ਦਾ, ਵੀ ਤੁਸੀਂ ਕੰਮ ਸ਼ੁਰੂ ਕਰ ਦਿਓ। ਇਹਨਾਂ ਨੇ ਕੰਮ ਨਹੀਂ ਸ਼ੁਰੂ ਕੀਤਾ। ਨਾ ਸ਼ੁਰੂ ਕਰਨ ਦੇ ਕਰਕੇ ਅਸੀਂ ਅਗਲੇ ਐਤਵਾਰ 18 ਤਰੀਕ ਨੂੰ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਾਂਗੇ। ਪਹਿਲੇ ਦਿਨ ਸੰਕੇਤਕ ਇੱਕ ਅਸੀਂ ਫ੍ਰੀ ਕਰ ਰਹੇ ਹਾਂ, ਉਸ ਤੋਂ ਬਾਅਦ ਹੋ ਸਕਦਾ ਲੰਮੇ ਟਾਈਮ ਲਈ ਫ੍ਰੀ ਕਰਨਾ ਪਵੇ ਤਾਂ ਕਿ ਰਾਹੋਂ ਰੋਡ ਦਾ ਮਸਲਾ ਹੱਲ ਹੋ ਸਕੇ।